ਭਰਿਆ ਸਤਿ ਸ਼੍ਰੀ ਅਕਾਲ ਜੀ। ਮੇਰੇ ਰਾਈਟ ਤੇ ਸੀਮਾ ਬਾਂਸਲ ਜੀ, ਵਾਈਸ ਚੇਅਰਪਰਸਨ ਪੰਜਾਬ ਡਿਵੈਲਪਮੈਂਟ ਕਾਉਂਸਲ ਬੈਠੇ। ਮੇਰੇ ਲੈਫਟ ਤੇ mister Ashish Garg, managing director, Happy Forgings Limited, ਔਰ ਉਹਨਾਂ ਦੇ ਲੈਫਟ ਤੇ ਮੇਘਾ ਗਰਗ, she is also director in Happy Forgings Limited. ਤੇ ਮੈਂ ਅੱਜ ਇੱਕ ਅਨਾਉਂਸਮੈਂਟ ਕਰਨ ਜਾ ਰਿਹਾ, ਜਿਹੜਾ ਕਿ ਇੰਡਸਟਰੀ ਡਿਪਾਰਟਮੈਂਟ ਨੇ ਅੰਡਰ ਗਾਈਡੈਂਸ ਆਫ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਚਾਲੂ ਕੀਤਾ ਹੈ, ਜਿੱਥੇ ਕਿ ਅਸੀਂ ਬੜੇ ਪ੍ਰੋਐਕਟਿਵ ਹੋ ਕੇ ਇਨਵੈਸਟਰਸ ਨੂੰ, ਜਿਹੜੇ ਸਾਡੇ ਐਗਜ਼ਿਸਟਿੰਗ ਇਨਵੈਸਟਰਸ ਹੈ ਪੰਜਾਬ 'ਚ, ਉਹਨਾਂ ਨੂੰ ਰੋਕ ਹੀ ਨਹੀਂ ਰਹੇ ਕਿ ਨਵੇਂ ਪ੍ਰੋਜੈਕਟਸ ਲਈ ਬਾਹਰ ਜਾਓ, ਪਰ ਬਾਹਰੋਂ ਵੀ ਅਸੀਂ ਇਨਵੈਸਟਰਸ ਨੂੰ ਇੱਥੇ ਲਿਆ ਰਹੇ ਹਾਂ। ਇਹ ਹੈਪੀ ਫੋਰਜਿੰਗ ਲੁਧਿਆਣੇ ਦੀ ਕੰਪਨੀ ਹੈ ਔਰ ਇਹ ਇਹਨਾਂ ਦੀ ਜਿਹੜੀ ਮਾਰਕੀਟ ਕੈਪੀਟਲਾਈਜੇਸ਼ਨ ਹੈ, ਦਸ ਹਜ਼ਾਰ ਕਰੋੜ ਤੋਂ ਉੱਪਰ ਹੈ। ਇਹ ਸਪੈਸ਼ਲ ਸਟੀਲਸ ਵਿੱਚ ਹੈਗੇ ਆ, ਜਿਹੜੇ ਕਿ ਆਟੋ ਪਾਰਟਸ ਔਰ mainly auto and
Auto, non auto, farm equipment, oil and
ਮਤਲਬ ਮਤਲਬ ਹਰ ਚੀਜ਼ ਦੇ ਜਿਹੜੇ ਸਪੈਸ਼ਲ ਪਾਰਟਸ ਮਸ਼ੀਨਰੀ 'ਚ ਲੱਗਦੇ ਆ, ਇਹ ਬਣਾਉਂਦੇ, ਐਕਸਪੋਰਟ ਵੀ ਬਹੁਤ ਕਰਦੇ ਆ। They are one of the largest manufacturers. ਇਹ ਹਜ਼ਾਰ ਕਰੋੜ ਰੁਪਏ ਦੀ ਨਵੀਂ ਇਨਵੈਸਟਮੈਂਟ ਇਹਨਾਂ ਦੀ ਇਹਨਾਂ ਦੇ ਪਲਾਨ 'ਚ ਸੀ। ਇਹਨਾਂ ਨੂੰ ਬੜੇ ਸਟੇਟਾਂ ਨੇ ਕੰਟੈਕਟ ਕੀਤਾ, ਅਸੀਂ ਵੀ ਕੀਤਾ। ਮੈਂ ਬੜਾ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਫਾਈਨਲੀ ਇਹਨਾਂ ਨੇ ਪੰਜਾਬ ਨੂੰ ਹੀ ਚੁਣਿਆ ਐਸ ਇਨਵੈਸਟਮੈਂਟ ਲਈ। ਇਹਨਾਂ ਕੋਲ ਗੁਜਰਾਤ ਤੋਂ ਵੀ ਆਏ, ਮੱਧਿਆ ਪ੍ਰਦੇਸ਼ ਤੋਂ ਆਏ, ਬਿਹਾਰ ਤੋਂ, ਕਈ ਸਟੇਟਸ ਨੇ ਕੀਤਾ। ਇਹ ਆਪਣੇ ਮੂੰਹੋਂ ਦੱਸਣਗੇ ਵੀ ਕਿਉਂ ਇਹਨਾਂ ਨੇ ਪੰਜਾਬ ਨੂੰ ਚੁਣਿਆ ਬਾਕੀ ਸਟੇਟਾਂ ਦੇ ਉੱਪਰ। ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੋ ਹਜ਼ਾਰ ਬਾਈ ਤੋਂ ਬਾਅਦ ਪਿਛਲੀ ਵਾਰੀ ਜਦੋਂ ਮੈਂ ਤੁਹਾਨੂੰ ਐਡਰੈਸ ਕੀਤਾ, ਜਿਹੜੀ ਸਾਡੀ ਇਨਵੈਸਟਮੈਂਟ ਸੀਗੀਆਂ ਉਹ ਕੋਈ ਇੱਕ ਲੱਖ ਚਾਲੀ ਹਜ਼ਾਰ ਕਰੋੜ ਸੀ ਔਰ ਉਹਦੇ ਵਿੱਚ ਕੋਈ ਸਾਢੇ ਚਾਰ ਲੱਖ ਜਿਹੜੇ ਜੌਬ ਓਪਰਚੁਨਿਟੀ ਸੀ, ਇੰਪਲੋਇਮੈਂਟ ਸੀ, ਉਹ ਦੋ ਹਜ਼ਾਰ ਬਾਈ ਤੋਂ ਆਪਣੀ ਸਟੇਟ ਵਿੱਚ ਆ ਚੁੱਕੀਆਂ। ਉਹ ਹੁਣ ਫਿਗਰ ਇੱਕ ਲੱਖ ਪੰਤਾਲੀ ਹਜ਼ਾਰ ਕਰੋੜ ਤੇ ਪਹੁੰਚ ਗਈ ਹੈ ਔਰ ਰੈਗੂਲਰਲੀ ਉਹ ਵੱਧ ਰਹੀ ਹੈ। ਟਾਈਮ ਟੂ ਟਾਈਮ ਜਿਹੜੀਆਂ ਮੇਜਰ ਇਨਵੈਸਟਮੈਂਟਸ ਹੋਣਗੀਆਂ, ਅਸੀਂ ਤੁਹਾਨੂੰ ਉਹ ਦੱਸੀ ਜਾਵਾਂਗੇ।
ਔਰ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਦਾ, ਚਾਹੇ ਉਹ ਇੰਡਸਟਰੀ ਡਿਪਾਰਟਮੈਂਟ ਹੈ, ਪੰਜਾਬ ਇਨਵੈਸਟ ਹੈ, ਪੰਜਾਬ ਡਿਵੈਲਪਮੈਂਟ ਕਾਉਂਸਲ ਹੈ, ਜਿਹੜੇ ਕਿ ਆਲਵੇਜ਼ ਕੰਪੇਅਰ ਕਰਦੇ ਰਹਿੰਦੇ ਆ, ਸਾਡੇ ਲਈ ਬੈਂਚ ਮਾਰਕਿੰਗ ਕਰਦੇ ਬਾਕੀ ਸਟੇਟਾਂ ਦੇ ਕੰਪੈਰੀਟਿਵ, ਔਰ ਸਾਨੂੰ ਗਾਈਡੈਂਸ ਵੀ ਮਿਲਦੀ ਰਹਿੰਦੀ ਇਹਨਾਂ ਕੋਲੋਂ ਕਿ ਕਿਹੜੇ ਸਟੈਪ ਸਾਨੂੰ ਅੱਗੇ ਲੈਣੇ ਚਾਹੀਦੇ ਆ। ਔਰ ਹੋਰ ਅਸੀਂ ਬੜੇ ਸਟੈਪ ਲੈ ਰਹੇ ਹਾਂ ਇੰਡਸਟਰੀ ਡਿਪਾਰਟਮੈਂਟ। ਜਿਹੜੀਆਂ ਅਸੀਂ ਕਮੇਟੀਆਂ ਬਣਾਈਆਂ ਸੀ, ਚੌਵੀ ਸੈਕਟੋਰਲ ਕਮੇਟੀਆਂ, ਉਹਨਾਂ ਦੇ ਉੱਤੇ ਵੀ ਅਸੀਂ ਕੱਲ੍ਹ ਮੀਟਿੰਗ ਕੀਤੀ ਸਾਰੇ ਏਡੀਸੀਜ਼ ਨਾਲ।